ਇਹ ਸ਼ਬਦ ਬੜੇ ਕੀਮਤੀ ਆ, ਚਾਚੇ, ਤਾਏ, ਭੂਆ, ਫੁੱਫੜ, ਮਾਮੇ, ਮਾਸੀਆਂ, ਇਹ ਰਿਸ਼ਤੇ ਬੜੇ ਕੀਮਤੀ ਨੇ, ਇਹ ਸ਼ਰੀਕਾ ਨਹੀਂ ਹੁੰਦੇ। ਠੀਕ ਆ, ਭਾਂਡੇ ਖੜਕ ਜਾਂਦੇ ਆ, ਪਰ ਟਿਕਾ ਦੇ ਨਾਲ ਆ ਕੇ ਬਹਿ ਜਾਣਾ ਚਾਹੀਦਾ ਵਾ, ਇਹ ਸ਼ਰੀਕ ਨਹੀਂ ਹੋਇਆ ਕਰਦੇ। ਉਹ ਕਹਿੰਦਾ, ਪੁੱਤ ਤੇਰਾ ਤਾਇਆ ਜਿੰਨਾ ਚਿਰ ਜਿਉਂਦਾ ਨਾ, ਤੇਰੀ ਵਾਹ ਵੱਲ ਨਹੀਂ ਕੋਈ ਵੇਖ ਸਕਦਾ। ਤਾਂ ਉੱਠ ਆਏ ਆਪਣੇ ਤਾਏ ਦੀਆਂ ਲੱਤਾਂ ਦੇ ਮਗਰ, ਜਿੰਨਾ ਚਿਰ ਤੇਰੇ ਤਾਏ ਦੇ ਸਾਹ ਚੱਲਦੇ ਆ ਨਾ। ਦੇਖੋ, ਤਾਇਆ ਭਤੀਜੇ ਵਾਸਤੇ ਮਰਨ ਲੱਗਾ, ਫੜਾਈ ਤੇ ਬਾਂਹ ਹੀ ਨਾ ਫੜਾ ਦਿੰਦਾ ਬੱਚਾ ਤੇ ਕਿਹੜੀ ਗੱਲ ਸੀ, ਪਰ ਜਦੋਂ ਗੱਲ ਅਣਖ ਦੀ ਹੋਵੇ ਫਿਰ ਜਾਇਦਾਦਾਂ ਨਹੀਂ ਵੇਖੀਦੀਆਂ। ਉਹਨੇ ਸ੍ਰੀ ਸਾਹਿਬ ਧੂ ਕੇ ਬੇਮਿਆਨ ਕੀਤੀ, ਕਹਿਣ ਲੱਗਾ, ਪੁੱਤ ਬਸ ਲੱਤਾਂ ਚੋਂ ਨਾ ਬਾਹਰ ਨਿਕਲੀਂ, ਤੇਰੇ ਤਾਏ ਦਾ ਜਿੰਨਾ ਚਿਰ ਸਰੀਰ ਦੇ ਵਿੱਚੋਂ ਆਖਰੀ ਖੂਨ ਦਾ ਤੁਪਕਾ ਨਹੀਂ ਨਾ ਨਿਕਲ ਜਾਂਦਾ ਜਾਂ ਵਾਅਦਾ ਰਿਹਾ, ਤੇਰੀ ਵਾਹ ਵੱਲ ਕੋਈ ਨਹੀਂ ਵੇਖ ਸਕਦਾ। ਦੁਸ਼ਮਣ ਵਧਿਆ ਗਾਂਹ ਨੂੰ, ਦੁਸ਼ਮਣ ਨੇ ਪਾਇਆ ਘੇਰਾ, ਨੱਥੇ ਨੰਬਰਦਾਰ ਦੇ ਮੱਥੇ ਤੇ ਪਈ ਤਿਉੜੀ, ਉਹਦੀਆਂ ਅੱਖਾਂ ਵਿੱਚ ਆਈ ਲਾਲੀ, ਉਹਦੀ ਤੇਗ ਉਛਲ ਕੇ ਮਿਆਨ ਚੋਂ ਬਾਹਰ ਆਈ। ਉਹਨੇ ਵਟਾਈ ਹੋਈ ਪੱਗ ਤੇ ਫੜੀ ਹੋਈ ਬਾਂਹ ਦੀ ਲਾਜ ਮੈਦਾਨੇ ਜੰਗ 'ਚ ਹੇ।
ਵਾਰ ਆਖਰੀ ਹੋ ਹੋ ਵਾਰਨ ਵਾਰੀਆਂ ਤਾਰਨ ਤਾਰੀਆਂ, ਮੈਂ ਬਲਹਾਰੀਆਂ ਹੋ ਇਸ ਜਵਾਨ ਤੋਂ। ਆਖਰੀ ਜੁਟੇ ਨੇ ਸੂਰਮੇ, ਜਿਹੜੇ ਆਪਣੇ ਮਰਨ ਦੀ ਧਾਰ ਘੇਰਿਆ ਹਜ਼ਾਰਾਂ ਕੱਲਾ ਸੂਰਮਾ।
ਆਣ ਘੇਰਿਆ ਹਜ਼ਾਰਾਂ ਕੱਲਾ ਸੂਰਮਾ, ਜਦ ਜਦ ਨੂੰ ਪਿਆ ਪਰਵਾਰ, ਲੱਗੀਆਂ ਚ ਫੇਰਿਓ ਗੋਲੀਆਂ। ਵਰਨ ਲੱਗੀਆਂ ਚ ਫੇਰਿਓ ਗੋਲੀਆਂ, ਚੱਲ ਭੂਤ ਪਰ ਸੋਹਣੇ ਅੰਗਿਆਰ, ਕੋਟ ਮਾਰ ਬੈਠਾ ਨੱਥਾ ਸੂਰਮਾ। ਉਧਰ ਕੋਟ ਮਾਰ ਬੈਠਾ ਨੱਥਾ ਸੂਰਮਾ, ਮਾਰ ਕਰੇ ਲਲਕਾਰ ਲਲਕਾਰ, ਤੀਰ ਚੱਲੇ ਹੋਏ ਬਲੀ ਦੀ ਕਮਾਨ ਚੋਂ। ਤੀਰ ਚੱਲੇ ਹੋਏ ਬਲੀ ਦੀ ਕਮਾਨ ਚੋਂ, ਸੁਪਨੇ ਹੁਣ ਸੀਨਿਆਂ ਚੋਂ ਪਾਰ
ਕਰ ਸਕੇ ਨਾ ਹੋ
ਕੋਈ ਦਾਰਵੇ, ਕਰ ਸਕੇ ਸੁਰਜੀਤ ਨਾ ਸੰਜੀਵਨੀ, ਡੰਗੇ ਉਹਦੇ ਨੱਕ ਇੱਕ ਵਾਰ।
ਉਹ ਜਿਹੜਾ ਆ ਪਰ ਹੌਸਲਾ ਨਾ
ਹਾਰਿਆ ਦਲੇਰ ਨੇ,
ਹੌਸਲਾ ਨਾ
ਹਾਰਿਆ ਦਲੇਰ ਨੇ, ਤੂੜੀ ਤੇਗ ਕਹਿ ਕੇ ਸੱਚ ਕਰਤਾਰ। ਫਿਰ ਹੱਥੋਂ ਹੱਥ ਢਾਣੀਆਂ ਟੁੱਟੀਆਂ,
ਫਿਰ ਹੱਥੋਂ ਹੱਥ
ਢਾਣੀਆਂ ਚੁੱਟੀਆਂ, ਖਾਦੇ ਸੀਨਿਆਂ 'ਚ ਆਵਾਂ ਸਮੇਂ ਵਾਰ। ਅੰਤ ਪਾ ਗਿਆ ਸ਼ਹੀਦੀ ਨੱਥਾ ਸੂਰਮਾ, ਪਾ ਗਿਆ ਸ਼ਹੀਦੀ ਨੱਥਾ ਸੂਰਮਾ, ਕੋਟ ਲੋਠਾਂ ਵਾਲੇ ਸੀਤਲਾ ਉਸਾਰ। ਯਾਦ ਰਹਿੰਦੀਆਂ ਰਹਿੰਦੀਆਂ ਯੋਧਾ ਤੇਰੀਆਂ, ਹਾਂ ਧੀਆਂ ਵਾਲਾਂ ਦੀਆਂ ਜਾ।